ਹਾ ਹਾ ਉਹ ਨਾ ਵਕਤਾਂ ਦੀਆਂ ਕਿਆ ਬਾਤਾਂ ਸਾਰਿਆਂ ਨੂੰ ਸੁਣਾਉਣੀਆਂ ਨਾ ਕਿਸੇ ਲੜਨਾ ਜੇ ਕੋਈ ਲਾੜ ਵੀ ਪਿਆਰ ਆਖੇ ਤਾਂ ਯਾਰ ਜਾਂਦੀ ਕਾ ਉਦੋਂ ਅਮਨ ਸੀ ਅੱਛਾ ਇੱਕ ਦੂਜੇ ਨਾਲ ਵਾਧਾ ਵੀ ਕਰ ਲੈਂਦੇ ਸੀ ਨਾ ਹਾਂਜੀ ਉਹਨੂੰ ਵੱਡਾ ਸਹਿਤ ਕਰ ਲਿਆ ਦਾ ਵਿਵਾਦਾਂ ਖਿਲਾਫੀ ਨਹੀਂ ਹੁੰਦੀ ਸੀ ਨਹੀਂ ਹੁੰਦੀ ਸੀ ਬਿਲਕੁਲ ਵੱਡੇ ਨੇ ਉਹ ਜਿਵੇਂ ਪਤਾ ਹੈਗਾ ਅੱਛਾ ਹੰਗਾ ਸਿਓ ਹੈ ਆ ਲੱਖਾ ਸਿਓ ਹੈ ਆ ਪਾਨਾ ਸਿਖੇ ਬਾਈ ਅੱਛਾ ਤੇ ਸਿੱਖ ਕਰ ਲੈਂਦਾ ਬਿੰਨੀਉਂਦਰਾ ਪਾਜੀ ਹੈਗੇ ਸੀ ਵਿਆਹਾਂ ਸ਼ਾਦੀਆਂ ਤੇ ਆ ਵੀ ਲੈ ਗਏ ਅੱਛਾ ਆ ਵੀ ਲੈ ਗਏ ਵੰਡ ਤੋਂ ਬਾਅਦ ਹੀ ਕਦੀ ਕੋ ਪਿੰਡ ਵੇਖਣ ਆਇਆ ਉਹਨਾਂ ਚ ਬਾਬਾ ਜੀ ਆਉਂਦੇ ਰਹੇ ਨੇ ਅੱਛਾ ਆਉਂਦੇ ਰਹੇ ਨੇ ਵਾ ਵਾ ਆਉਂਦੇ ਰਹੇ ਨੇ ਸਿੱਖੇ ਇੱਕ ਦੇ ਨਾਲ ਰੰਗਾ ਸੀ ਉਹ ਆਂ ਸੀ ਅੱਛਾ ਇੱਕ ਦੇ ਨਾਲ ਈਸਰ ਸੀ ਅੱਛਾ ਇੱਕ ਦੇ ਨਾਲ ਮੋਣਾ ਸੀ ਅੱਛਾ ਮੋਣਾ ਸੀ ਠੀਕ ਇਹ ਆਇਆ ਲੱਗ ਕੇ ਮੋਣੇ ਦਾ ਪੁੱਤਰ ਸੀ ਉਹ ਹਾਂਜੀ ਸਹੀ ਐਂ ਆਇਆ ਕੀ ਠੀਕ ਮੈਂ ਆਲੇ ਭਾਈ ਕੋਲ ਪੁੱਛਿਆ ਅੱਛਾ ਬੜਾ ਜਵਾਨ ਸਿੱਖ ਸਵੀ ਨਿੱਡੇ ਮੋਟੇ ਹੋਣ ਸੇ ਸਾਟਾ ਪੁੱਤ ਜਵਾਨ ਮੈਂ ਆਲੇ ਭਾਈ ਕੋਲ ਪੁੱਛਿਆ ਵੱਡੇ ਕੋਲ ਅੱਛਾ ਮੈਂ ਕਿ ਇਹ ਕਿੰਦਾ ਪੁੱਤ ਆ ਰੇ ਉਹਨੇ ਮੈਨੂੰ ਆਖਿਆ ਵੀ ਇਹ ਮੂਣਾ ਸਿੱਖ ਦਾਤੀ ਐ ਅੱਛਾ ਇਹ ਮੂਣਾ ਪੁੱਤ ਰੇ ਸਹੀ ਆ ਜੇ ਉਹਨੇ ਨਾ ਹੁੰਦੇ ਵਕਤ ਨਾਲ ਉਹ ਸਿੱਖ ਕੰਢੇ ਸਾਂ ਸਹੀ ਹਾਂ ਸਿੱਖ ਨੇ ਯਾ ਇਹ ਕੋਟੀ ਬਿਆਲਾ ਕਾ ਉਹ ਹਾਕੀ ਬਣਾਣ ਕਥਾ ਹਾਂਜੀ ਉਹ ਠੀਕ ਗੱਲ ਉਹ ਰਹਾ ਸੀ ਮਾਮਾ ਗੁਰੂ ਨਾਨਕ ਮਹਿੰਦਾ ਹੁੰਦਾ ਕੋ ਅੱਛਾ ਤਿੱਬੇ ਤੇ ਹਾਂ ਤਿੱਬੇ ਤੇ ਮਾਗਰੀ ਸ਼ਕਰ ਗਾਂ ਬੜਾ ਬਹਿੰਦਾ ਸੀ ਇੱਥੇ ਆਣਗੇ ਅੱਛਾ ਮਾਮੇ ਗੁਰੂ ਨਾਨਕ ਕੋ ਸਹੀ ਕਿ ਕਰ ਸਾਨੂੰ ਨਾਲ ਹੀ ਲਾ ਹੋਇਆ ਹੈ ਨਾ ਹੂੰ ਉਸ ਵੇ ਸਾਡੇ ਇੱਥੇ ਕੋਈ ਲੜਾਈ ਨਹੀਂ ਹੋਈ ਅੱਛਾ ਸਿੱਖ ਜਿਹੜੇ ਨੇ ਨਾ ਉਹ ਹਮਣਾ ਮਾਂ ਨਹੀਂ ਚੜੇਗੇ ਫੇ ਸਲਾਮ ਵਾਲੇਕੁਮ ਸਤਿ ਸ਼੍ਰੀ ਅਕਾਲ ਨਮਸਤੇ ਜੀ ਵੀ ਸੰਜੇ ਪੰਜਾਬ ਦੇ ਸ਼ੋਅ ਤਾਂ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਅਸੀਂ ਹੋਈ ਦੇਸ਼ ਪੰਜਾਬ ਵੇਲੇ ਉਜੜੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਮੌਜੂਦ ਹਾਂ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤਨ ਦੇ ਪਿੰਡ ਪੈਂਦੀ ਐਸਪੀ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਵੀ ਸਿੱਖਾਂ ਤੇ ਮੁਸਲਮਾਨਾਂ ਦਾ ਸਾਂਝਾ ਪਿੰਡ ਸੀ ਜੋ ਅੱਜ ਅਸੀਂ ਆਪ ਸਭ ਨੂੰ ਦਿਖਾਵਾਂਗੇ 35 SP ਜੋ ਕਿ ਜ਼ਿਲ੍ਹਾ ਪਾਕ ਪਤਨ ਤੋਂ ਕੁਝ ਮੀਲ ਦੇ ਹੀ ਪੰਧ ਤੇ ਹੈ ਤੇ ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਨੇ 33 34 36 37 35 ਬਾਉ ਕੇ ਡੋਗਰਾ ਤੇ ਇਸ ਪਿੰਡ ਵਿੱਚ ਵੜਦਿਆਂ ਹੀ ਸਾਨੂੰ ਗੁਰਦੁਆਰਾ ਸਾਹਿਬ ਦੀ ਨਿਸ਼ਾਨੀ ਤਾਂ ਨਹੀਂ ਮਿਲਦੀ ਪਰ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਹੋਇਆ ਕਰਦਾ ਸੀ ਪੰਜਾਬ ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਸਕੂਲ ਵੀ ਨਹੀਂ ਹੋਇਆ ਕਰਦਾ ਸੀ ਪਰ ਹੁਣ ਇੱਥੇ 8 ਜਮਾਤਾਂ ਦਾ ਸਕੂਲ ਹੈ ਤੇ ਇਹ ਹੈ ਉਹ ਮਸਜਿਦ ਜਿਹੜੀ ਕਿ ਸਿੱਖ ਸਰਦਾਰਾਂ ਦੇ ਇੱਥੇ ਵਸਦਿਆਂ ਹੀ ਕੱਚੀ ਬਣਾਈ ਗਈ ਸੀ ਅੱਲੈਕੁਮ ਬਾਬਾ ਜੀ। ਵਅਲੈਕੁਮ ਸਲਾਮ। ਕੀ ਹਾਲ ਚਾਲ ਹੈ ਜੀ? ਲਾਲਾ ਕਰਮ ਸ਼ੁਕਰ ਹੈ ਲਾਲਾ। ਨਾਮ ਕੀ ਬਾਬਾ ਜੀ ਆਪਣਾ? ਮੇਰਾ ਨਾਮ ਮਮਨ ਹੈ। ਤੇਵਾਲਾ ਸਾਹਿਬ ਦਾ। ਗਲਾਮ ਮਮਨ। ਠੀਕ ਤੇ ਦਾਦਾ ਜੀ ਦਾ? ਬਾਦਰ ਸਹੀ। ਬਾਬਾ ਜੀ ਦੇਸ਼ ਪੰਜਾਬ ਦੀ ਵੰਡ ਤੋਂ ਪਹਿਲਾਂ ਪੁਰਾਣੇ ਆਪਾਂ ਇਸੇ ਪਿੰਡ ਦੇ ਰਹਣਾ। ਅੱਜੇ ਇਸੇ ਪਿੰਡ 'ਚ ਰਹੇ ਹਾਂ ਅੱਜ। ਸਹੀ। ਹਾਂ ਜੀ। ਤੇ ਇਹ ਆਪਣਾ ਪਿੰਡ ਕੱਚਾ ਸੀ ਕਿ ਪੱਕਾ ਬਾਬਾ ਜੀ? ਉਹ ਸਾਰਾ ਕੱਚਾ ਸੀ, ਸਾਫ ਹੀ ਕੱਚਾ ਸੀ। ਸਾਰਾ ਹੀ ਕੱਚਾ ਸੀ। ਹਾਂ ਜੀ। ਠੀਕ। ਫਿਰ ਬੜ ਪਿੱਛੇ ਜਿਹੜਾ ਇੰਡੀਆ ਉੱਧਰ ਗਿਆ ਚਲੇ। ਹਾਂ ਜੀ। ਇੰਡੀਆ ਵਾਲੇ। ਠੀ ਮੁਸਲਮਾਨ ਇੱਧਰ ਆ ਗਏ ਉਦੋਂ ਮੋੜ ਆਣ ਕੇ ਇੱਧਰ ਤੇ ਜਿਵੇਂ ਜਿਵੇਂ ਪੈਸਾ ਲਾਪ ਲਾ ਗਿਆ ਟਾਈਮ ਲੰਘਦਾ ਗਿਆ ਉਦੋਂ ਬੰਦੇ ਅਗਲੇ ਜ਼ਮਾਨੇ ਦੇ ਗਏ ਸਨ ਉਹਨਾਂ ਨੂੰ ਕੀ ਪਾਲਾ ਸੀ ਬਾਈ ਕੱਚੇ ਮਕਾਨ ਹੁੰਦੇ ਸਨ ਸਹੀ ਹੋਰ ਕੁਛ ਨਹੀਂ ਇੱਥੇ ਖੂ ਕਿੰਨੇ ਕੁ ਸੀ ਬੱਬਾ ਜੀ ਆਪਣੇ ਇੱਥੇ ਖੂ ਹੈਗੇ ਸੀ 1 2 3 4 5 6 6 7 ਖੂ 6 7 ਖੂ ਹਾਂਜੀ ਸਹੀ ਕਿ ਆਪਣੇ ਪਿੰਡ ਮੁਸਲਮਾਨਾਂ ਦੇ ਸੀ ਕਿ ਹੋਰ ਹਾਂਜੀ ਹਾਂਜੀ ਅੱਡੇ ਸਿੱਖ ਤਾਂ ਅੱਛਾ ਮੁਸਲਮਾਨ ਇੱਥੇ ਸਾਡੇ ਸਾਰੇ ਜਿਹੜੇ ਦੋ ਘਾਰ ਹੈਗੇ ਨੇ ਅੱਛਾ ਦੂਜੇ ਸਾਰਾ ਸਾਰਾ ਪਿੰਡ ਹੀ ਸਿੱਖਾ ਨਾਲ ਹੈ ਅੱਛਾ ਹਾਂ ਠੀਕ ਹੈ ਪਿਓ ਮੇਰਾ ਦਾਦਾ ਪਰਦਾਦਾ ਮੇਰਾ ਪਿੱਛੋਂ ਆਇਆ ਸੀ ਨਾ ਉੱਠ ਕੇ ਅੱਛਾ ਇਹਨਾਂ ਸਿੱਖਾਂ ਦੇ ਨਾਲ ਆ ਗਿਆ ਸੀ ਸਹੀ ਸਾਰਾ ਸਾਰਾ ਪਿੰਡ ਹੀ ਸਿੱਖਾ ਨਾਲ ਸੀ ਸਹੀ ਆ ਸਿਰਫ ਇੱਥੇ ਨਾ ਆ ਸਾਡੇ ਦੋ ਚਾਰ ਘਰ ਹੈਗੇ ਸੀ ਠੀਕ ਮੇਰਾ ਜਿਹੜਾ ਦਾਦਾ ਹੈ ਨਾ ਉਹ ਪੰਜ ਭਰਾ ਕਾ ਉਹ ਮੜ ਅਗੋਲਾ ਹੋ ਗਈ ਸਾਡੇ ਤੇ ਉਹ ਜਿਹੜੇ ਨੇ ਉਹ ਵੀ ਪੰਜ ਭਰਾ ਦਾ ਅੱਛਾ ਅੱਛਾ ਇਹ ਮੜ ਇੱਥੇ ਵੰਡੇ ਚੱਲੀਆਂ ਰੀਆਂ ਵੰਡੀਆਂ ਆਪਸ ਚ ਆ ਆਪਸ ਵਿੱਚ ਇਹ ਸਾਰਾ ਪਿੰਡ ਹੀ ਸਿੱਖਾਂ ਦਾ ਸੀ ਸਹੀ ਅੱਛਾ ਬੱਬਾ ਜੀ ਇਹ ਫਿਰ ਪਿੰਡ ਦੀ ਦੋ ਪੱਤੀਆਂ ਬਣੀਆਂ ਕਿ ਇੱਕੋ ਪੱਤੀ ਵਜਦੀ ਸੀ ਜਿਵੇਂ ਮਤਲਬ ਕਿ ਤੁਸੀਂ ਮੁਸਲਮਾਨ ਸੀ ਤੇ ਸਿੱਖ ਨੰਬਰਦਾਰੀ ਫਿਰ ਕਿੰਦੇ ਕੋਲ ਸੀ ਆਪਣੇ ਪਿੰਡ ਦੇ ਇਸ ਪਿੰਡ ਦੀ ਇਹ ਪਿੰਡ ਦੇ ਨੰਬਰਦਾਰ ਹੀ ਸੀ ਉਦੋਂ ਮੇਰੇ ਤਾਏ ਕੋਲ ਅੱਛਾ ਹਾਂਜੀ ਕੀ ਨਾਮ ਕੀ ਸੀ ਉਹ ਨੰਨਾ ਸ਼ਾਹ ਬੇਨ ਸੀ ਅੱਛਾ ਹਾਂਜੀ ਸਹੀ ਸਿਖਾ ਦੇ ਹੁੰਦਿਆ ਵੀ ਨੰਬਰਦਾਰੀ ਤੁਹਾਡੀ ਸੀ ਹਾਂਜੀ ਮੇਰੇ ਤਾਂ ਜਿਹੜੀ ਸਹੀ ਇੱਥੇ ਇੱਕ ਪੱਤੀ ਸਿਖਾੜੀ ਵੀ ਇੱਕ ਸਾਡੀ ਹੀ ਮੁਸਲਮਾਨਾਂ ਦੀ ਹਾਂਜੀ ਸਿਖਾਲੀ ਪਤੀ ਦਾ ਵੀ ਕੋਈ ਨੰਬਰਦਾਰ ਬਣਾਇਆ ਸੀ ਕਿ ਨੰਬਰਦਾਰ ਇੱਕ ਹੀ ਸੀ ਨਹੀਂ ਉਧਰ ਵੀ ਹੈਗਾ ਇਹ ਨੰਬਰ ਲਾਲ ਮਾਣਾ ਖਰੇ ਪਾਣਾ ਸੀ ਹੁੰਦੇ ਰਾਂ ਪਾਣਾ ਤੇ ਠੀਕ ਹੈ ਤੇ ਇਹ ਆਪਣੇ ਪਿੰਡ ਦੀ ਪਹਿਲੀ ਮਸਜਿਦ ਫਿਰ ਕਿਹੜੀ ਜਗ੍ਹਾ ਤੇ ਬਣੀ ਬਾਬਾ ਜੀ ਉਹ ਪਹਿਲੀ ਮਸਜਿਦ ਜਿਹੜੀ ਹੈ ਨਾ ਉਹ ਜਨਾਬ ਆ ਜਿਹੜੀ ਹੁਣ ਪੱਕੀ ਬਣੀ ਖੜੇ ਤੁਸੀਂ ਵੇਖੀਏ ਕਰੇ ਨਹੀਂ ਹਲੇ ਨਹੀਂ ਵੇਖੀ ਸੀ ਆਹ ਨਾਲੀ ਅੱਛਾ ਉਸ ਵੇਲੇ ਇਹ ਕੱਚੀ ਸੀ ਅੱਛਾ ਸਾਰਾ ਪਿੰਡ ਸੀ ਸਿੱਕਾ ਨਾ ਫਿਰ ਮੇਰੇ ਦਾਦੇ ਨੇ ਸੋਚਿਆ ਉਹਨੇ ਆਖਿਆ ਵੀ ਅਸੀਂ ਮੜੇ ਇਥੇ ਆਲੀ ਬਣਾ ਲੈਨੇ ਸਿੱਕਾ ਸਹੀ ਫਿਰ ਸਾਡੇ ਚਾਚੇ ਦੇ ਦੇਨੇ ਮੇਰੇ ਤਾਇਆ ਦਾਦਾ ਮੇਰਾ ਤਾਇਆ ਮੇਰਾ ਇਹ ਨਾ ਮੋੜਾ ਇੱਥੇ ਆ ਆਲੀ ਮਸੀਤ ਉਹ ਕੱਚੀ ਬਣਾਲੇ ਹੁਣ ਪੱਕੀ ਹੋ ਗਈ ਹੁਣ ਉਹ ਪੱਕੀ ਹੋ ਗਈ ਮੋੜਾ ਮਾਜਰੀ ਨਾ ਆ ਕੇ ਉੱਠ ਕੇ ਹਾਂਜੀ ਮੋੜੇ ਨਾਨੇ ਆ ਦੋ ਐਲ ਦੀਆਂ ਸਾਲੀਆਂ ਬਣ ਗਈਆਂ ਅੱਛਾ ਹਾਂਜੀ ਪਿਆ ਦੋ ਐਲ ਸੁਣੋ ਜਨਾਬ ਸਹੀ ਪੁਰਾਣੀ ਮਸੀਤ ਆਈਏ ਹਾਂ ਸਹੀ ਬਈ ਕੱਚੀ ਏ ਸੀ ਠੀਕ ਔਰ ਸਾਰਾ ਪਿੰਡ ਸਿੱਖਾ ਲਾਏ ਬਿਲਕੁਲ ਉਹਨਾਂ ਨੇ ਕੋਈ ਆਬਦੀ ਇਬਾਦਤਗਾ ਬਣਾਈ ਸੀ ਬਾਬਾ ਜੀ ਬਣਾਈ ਸੀ ਉਹਨਾਂ ਨੇ ਉਹ ਕਿੱਥੇ ਬਣਾਈ ਸੀ ਉਹ ਬਣਾਈ ਸੀ ਆ ਸੜਕ ਹੈ ਨਾ ਹਾਂਜੀ ਆ ਚੌਂਕ ਹਾਂਜੀ ਇਹਦੇ ਨਾਲ ਹੀ ਆ ਇਸ ਪਾਸੇ ਸੀ ਖਰਲਾਂ ਦੇ ਕਾਰਨੇ ਇੱਥੇ ਉਹ ਨਾਲ ਹੀ ਬੁਰਦਵਾੜਾ ਅੱਛਾ ਸਿੱਖਾਂ ਦਾ ਸਹੀ ਹਾਂਜੀ ਉਹਨ ਵੀ ਗਏ ਖਤਮ ਹੋ ਗਏ ਨਈ ਉਹ ਹੁਣ ਖਤਮ ਹੋ ਗਿਆ ਉਸੇ ਹੁਣ ਬੈਠੇ ਨੇ ਨਾਜਰੀ ਠੀਕ ਮਤਲਬ ਜਿਵੇਂ ਮਤਲਬ ਵਿਆਹਾਂ ਸ਼ਾਦੀਆਂ ਤੇ ਆਪਣੇ ਉਹਨਾਂ ਵੀ ਪਿੰਡਾਂ ਵਾਲੇ ਇੱਕ ਦਿਨ ਨਿਯੰਦਰਾ ਭਾਜੀ ਉਹ ਵੀ ਕਿਸੇ ਨਾਲ ਲੁੰਦਾ ਸੀ ਮੁਸਲਮਾਨਾਂ ਨਾਲ ਕੋਈ ਕਰਦਾ ਸੀ ਇਹਨਾਂ ਚੋਂ ਜਿਵੇਂ ਤਲਕ ਵੰਡ ਜਾਂਦਾ ਨਾ ਹਾਂ ਆ ਸਿੱਖ ਕਰਦੇ ਸਾਂ ਅੱਛਾ ਹਿੰਦੂ ਨਹੀਂ ਸੀ ਕਰਦੇ ਅੱਛਾ ਤੇ ਸਿੱਖ ਕਰਦੇ ਸਾਂ ਬਿੰਨੀਉਂਦਰਾ ਭਾਜੀ ਹੈਗੇ ਸੀ ਵਿਆਹਾਂਆਂ ਸ਼ਾਦੀਆਂ ਤੇ ਕਾਮ ਹੀ ਲੱਗਿਆ ਅੱਛਾ ਆ ਹੀ ਲੈਂਦੇ ਸਹੀ ਕਈ ਵੇਰਾਂ ਨਾ ਮੇਰੇ ਦਾਦੇਵਾਰਾਂ ਨਾਲ ਬੋਸਰ-ਗੋਸ ਕਰਨਾ ਨਾ ਮਿੱਠੂ ਸਿੱਖ ਚਲੇ ਜਾਂਦੇ ਸੀ ਆ ਆ ਲੈਂਦੇ ਜਾਂ ਸ਼ਿਕਾਰ ਖੇਡਣਾ ਸਹੀ ਰਸੂਨਰ ਖਾ ਲੈ ਹਣ ਹਾਂਜੀ ਆ ਦੇਖੋ ਸਹੀ ਤੇ ਕੋਈ ਮਤਲਬ ਬਾਬਾ ਜੀ ਐਸਾ ਜਿੰਨਾ ਤੁਹਾਡੇ ਤਾਇਆ ਨਾਲ ਦੋਸਤੀ ਹੋਵੇ ਮਤਲਬ ਸਿੱਖਾਂ ਚੋਂ ਜਿੰਦਾ ਕੋਈ ਨਾਮ ਕਦੀ ਨਾਮ ਤੁਹਾਨੂੰ ਯਾਦ ਹੋਵੇ ਸੁਣਿਆ ਹੈ ਤੁਸੀਂ ਉਹ ਜਨਾਬ ਇੱਕ ਰੰਗਾ ਸਿੰਘ ਸੇਖ ਸੀ ਰੰਗਾ ਸਿੰਘ ਹਾਂਜੀ ਅੱਛਾ ਉਹਦੇ ਨਾਲ ਮੇਰੇ ਤਾਂ ਐਡੀ ਗੱਲ ਐ ਅੱਛਾ ਹਾਂ ਸਹੀ ਤੇ ਇਹ ਇਹ ਬੰਦੇ ਨਾਲ ਤੁਹਾਡੇ ਮਤਲਬ ਉਹਨਾਂ ਦੀ ਹੈਗੀ ਸੀ ਯਾਰੀ ਸੀ ਜਿੰਨੂ ਕਹਿ ਲਓ ਹਾਂਜੀ ਸਹੀ ਹਾਂਜੀ 1947 ਦਾ ਐਲਾਨ ਹੋਇਆ ਉਹਦੋਂ ਵੀ ਕੋਈ ਲੜਾਈ ਝਗੜਾ ਹੋਇਆ ਕਿ ਉਹਦੋਂ ਗਏ ਥੰਮਨਾ ਬਸ ਸਾਨੂੰ ਲੜਾਈ ਲਾ ਹੋਇਆ ਹੈ ਨਾ ਹੂੰ ਉਸ ਵੇਲੇ ਸਾਡੇ ਇੱਥੇ ਕੋਈ ਲੜਾਈ ਨਹੀਂ ਹੋਈ ਅੱਛਾ ਸਿੱਖ ਜਿਹੜੇ ਨੇ ਨਾ ਉਹ ਆਪਣਾ ਮਾਂ ਨਹੀਂ ਚੜਿਆ ਫੇਰ ਇੱਥੋਂ ਜਦੋਂ ਆ ਪਰਾਂ ਨਹੀਂ ਪੱਕੀ ਹਾਂਜੀ ਨਹਿਰ ਦੇ ਪਰਲੇ ਪਾਸ ਹਾਂਜੀ ਸੇਖੋ ذرو ਕਾਫਲੇ ਲੰਘਦੇ ਆ ਅੱਛਾ ਇਹ ਮੁਸਲਮਾਨ ਆ ਇਧਰ ਤਾਂ ਇੱਥੇ ਬੈਠੇ ਜਿਹੜੇ ਅਗਲੇ ਮਾਜਰੀਨ ਸਹੀ ਉਹ ਬੈਠੇ ਹੋਏ ਵੰਡ ਤੋਂ ਬਾਅਦ ਹੀ ਕਦੀ ਕੋ ਪਿੰਡ ਵੇਖਣ ਆਇਆ ਉਹਨਾਂ ਚ ਬਾਬਾ ਜੀ ਆਉਂਦੇ ਰਹੇ ਨੇ ਅੱਛਾ ਆਉਂਦੇ ਰਹੇ ਨੇ ਵਾ ਵਾ ਆਉਂਦੇ ਰਹੇ ਨੇ ਸੇਖੇ ਸਹੀ ਆ ਸलाम ਦਵਾ ਵੀ ਦੀ ਰਿਮੋਰ ਉਹ ਸਾਰੇ ਵੱਡੇ ਜਿਹੜੇ ਸੀ ਉਹ ਮਾਰਬੁਰਗਾ ਮੈਨੂੰ ਤਾਂ ਐਵੇਂ ਥੋੜੀ ਜਿਹੀ ਸਮਾਰ ਆਏਗੀ अच्छा जी पौणे की मेरी उम्र हैगी उन 50 की साल दी अच्छा था, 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 था। दी ए, पारा पारा आ, अच्छा हां जी 50 की साल दी उम्र है मेरी सही ए मन्नू चंगा ਪੜਾ ਪਲਿਆ ਇੱਥੇ ਆ ਸਾਡਾ ਡੇਰਾ ਹੁੰਦਾ ਸੀ اچھا મોڑا ਡੇਰਾ ਹੈ ਮੇਰੇ ਤਾਇਏ ਨੇ ਬਣਾਇਆ ਇੱਥੋਂ ਲੈ ਕੇ ਜੋ ਚੌਂਕ ਤਾਈ ਡੇਰਾ ਹੈ ਸਾਡਾ ਸਹੀ ਹਾਂਜੀ 100 ਮੰਜੀ 100 ਬਿਸਤਰਾ ਇਹ ਮੇਰੇ ਤਾਇਏ ਨੇ ਕੀਤਾ ਆਹਨੇ ਡੇਰੇ ਸਹੀ ਉਹਦੇ ਰੋਕੀ ਰਾਤਾਂ ਰੱਖਦੇ ਸੀ ਬਰਾਤਾਂ ਆਉਂਦੇ ਜਾਂਦੇ ਠੀਕ ਤੇ ਮੇਰੇ ਤਾਇਏ ਨੇ ਆਖਣਾ ਵੀ ਜਿੰਦੇ ਕਰ ਵਿਆਹ ਹੋਣਾ ਨਾ ਮੇਰੇ ਦਾਇਆ ਆਖਣਾ ਰੋਟੀ ਖਾਣਾ ਉਹ ਤੇ ਮੇਰੇ ਡੇਰੇ ਚ ਆਜੋ ਕੋਈ ਬੰਦਾ ਬਿਸਤਰਾ ਨਾ ਕਰੇ ਇਕੱਠਾ ਸਹੀ ਬਿਸਤਰੇ ਮਾਲ ਮੇਰੇ ਤਾਇਏ ਨੇ 150 ਦੇ 100 ਬਿਸਤਰਾ ਬਣਾ ਕੇ ਨਾ ਵਕਰਾ ਡੇਰੇ 'ਚ ਰੱਖਿਆ ਹੈ ਤੇ ਜਨਾਬ ਡੇਰਾ ਖਾਡਾ ਨਾ ਇੱਥੋਂ ਸ਼ੁਰੂ ਹੁੰਦਾ ਸੀ ਆ ਵੀ ਡੇਰਾ ਹੈ ਹੁਣ ਸਾਡਾ ਇਹ ਨਾ ਰਹਿ ਗਿਆ ਇੱਥੋਂ ਸ਼ੁਰੂ ਹੁੰਦਾ ਸੀ ਉਹ ਤਾਂ ਜਿਹੜੀ ਦੁਕਾਨ ਹੈ ਉਹ ਤਾਂ ਵੀ ਡੇਰਾ ਸਾਡਾ ਜਾਂਦਾ ਹਾਂ ਜੀ ਜਿਹੜੇ ਪਿੰਡ ਵੇਖਣ ਆਏ ਉਹਨਾਂ ਦਾ ਕਦੀ ਨਾਮ ਸਾਹਮਣੇ ਆਏ ਬੱਬੇ ਜਿਹੜੇ ਪਿੰਡ ਵੇਖਣ ਆਏ ਸੀ ਦੁਬਾਰਾ ਵੰਡ ਤੋਂ ਹਾਂ ਆਓ ਆਇਆ ਸੀ ਨਾ ਇੱਕ ਦੇ ਨਾ ਰੰਗਾ ਕਿਉਂ ਸੀ ਅੱਛਾ ਇੱਕ ਦੇ ਨਾ ਈਸਰ ਸੀ ਅੱਛਾ ਇੱਕ ਦੇ ਨਾ ਮੋਣਾ ਸੀ ਅੱਛਾ ਮੋਣਾ ਤੇ ਠੀਕ ਇਹ ਆਏ ਆਉਂਦੇ ਰਹੇ ਸੀ ਆਹ ਹੁਣ ਛੱਡ ਗਏ ਹੁਣ ਮੁਰੋ ਮਾਰ ਮੁਰ ਗਿਆ ਜਿਹੜੇ ਉਹਨਾਂ ਨਾਲੇ ਫੇ ਉਹਨਾਂ ਨਾਲ ਗੱਲਬਾਤ ਕਰਨ ਵਾਲੇ ਆਈ ਨਾ ਦੋਲੇ ਮੈਨੂੰ ਹੋਣਾ ਮਾੜਾ ਬੋਟਾ ਪਤਾ ਹਾਂਜੀ ਬਾਕੀ ਤੁਹਾਨੂੰ ਦੱਸਣ ਵਾਲੇ ਵੀ ਚੱਲ ਗਏ ਬਾਬਾ ਜੀ ਟਾਈਮ ਬੜਾ ਲੰਘ ਗਿਆ ਨਾ ਹਾਂਜੀ ਸਹੀ ਕਹਾਂਗੇ ਤੁਹਾਨੂੰ ਆਇਦਰ ਮੇਰੇ ਵਾਲੇ ਕਰਦੇ ਹਾਂ ਹਾਂਜੀ ਉਹਨਾਂ ਨੇ ਕਿ ਬਾਬਾ ਜੀ ਨੂੰ ਪੁੱਛੋ ਜਾ ਕੇ ਅੱਛਾ ਈਸ਼ਰ ਸਿੰਘ ਤੇ ਹੋਰ ਕਿਹੜਾ ਕਿਹੜਾ ਦੱਸਿਆ ਤੁਸੀਂ ਈਸ਼ਰ ਸਿੰਘ ਲਖਾ ਸਿੰਘ ਈਓ ਦੇ ਦੇ ਸਨ ਇਹ ਤੇ ਸੇਕ ਨਹੀਂ ਜਿਹੜੇ ਆਏ ਸੀ ਦੁਬਾਰਾ ਜਿਹੜੇ ਪਿੰਡ ਦੇਖਣ ਆਏ ਸੀ ਉਹਨਾਂ ਦਾ ਕੀ ਨਾਮ ਦੱਸਿਆ ਤੁਸੀਂ ਉਹਨਾਂ ਦਾ ਨਾਮ ਸੀ ਇੱਕ ਦੇ ਨਾਂ ਰੰਗਾ ਸਿਉਂ ਦੀ ਹਾਂਜੀ ਇੱਕ ਦੇ ਨਾਂ ਮੋਣਾ ਸੀ ਸਹੀ ਇੱਕ ਈਸ਼ਰ ਸੀ ਫਿਰ ਇਹ ਪਿੰਡਾਂ ਨਾਲ ਮਿਲ ਕੇ ਕਿਹਨੂੰ ਮਿਲਣ ਆਏ ਬੱਬਰੀ ਕਿਹਨੂੰ ਮਿਲੇ ਤੇ ਉਹ ਮਿਲਣ ਆਇਆ ਸੀ ਮੇਰੇ ਤਾਏ ਨੂੰ ਅੱਛਾ ਤੇ ਸਾਡੇ ਜਿਹੜੇ ਬਾਪ ਨੇ ਹਾਂਜੀ ਉਹਨਾਂ ਨੂੰ ਮਿਲਣ ਆਇਆ ਸੀ ਸੀ ਵੀ ਉਹਨਾਂ ਨੂੰ ਜਾਣਦੇ ਸੀ ਫਿਰ ਜਾਰੀ ਕਰ ਜਾਣਦੇ ਸੀ ਅੱਛਾ ਇਸ ਤੇ ਡੇਰੇ ਦਾ ਬੰਦ ਜਾ ਡਟੀਆਂ ਹੁੰਦੀਆਂ ਐ ਅੱਛਾ ਮੰਮੀ ਬਾਵਾ ਆਖਾ ਅੱਛਾ ਉਹਨੇ ਕੋਲ ਗੱਲਾਂ ਸੁਣਦਾ ਰਹਿੰਦਾ ਸੀ ਸਹੀ ਹਾਂਜੀ ਉਹ ਮੈਂ ਇੱਕ ਮੋਹਣਾ ਸੀ ਆ ਛੱਤੀ ਚੱਕ ਦੇ ਦਾ ਹਾਂਜੀ ਇੱਥੇ ਰਹਿੰਦੇ ਸੀ ਉਹ ਚਵਾਰਾ ਜਿਹੜਾ ਉਹਦੇ ਜੇ ਉਹ ਵੀ ਇੱਥੇ ਆਏ ਸੀ ਅਕਰਮ ਮੈਨ ਦਾ ਅੱਛਾ ਮੇਰਾ ਭਾਈ ਜਿਹੜਾ ਸਾਥੋਂ ਵੱਡਾ ਸੀ ਉਹ ਆਉਟ ਹੋ ਗਿਆ ਗੁੰਡੇ ਕੋਲ ਆਏ ਸੀ ਮਮੀ ਉੱਥੇ ਚਲਾ ਆ ਗਿਆ ਅੱਛਾ ਮਮੀ ਉੱਥੇ ਗੱਲਾਂ ਗੁਲਾਸ ਉਹਨਾਂ ਲੜਿਆ ਮੈਂ ਮੜਾ ਆਲੇ ਭਾਈ ਕੋਲ ਪੁੱਛਿਆ ਮਾਸਾ ਜਿਹੜਾ ਆਹ ਫਿੱਕੀ ਇਹ ਕੌਣ ਹੈ ਕਿੰਦਾ ਪੁੱਤਰ ਹੈ ਉਹ ਮੈਨੂੰ ਕਹ ਲਾ ਵੀ ਇਹ ਮੋਣਾ ਤੇ ਪੁੱਤਰ ਹੈ ਇਹ ਮੋਣਾ ਪੁੱਤਰ ਹੈ ਹਾਂਜੀ ਅਰੇ ਕੀ ਛਤਿਆ ਲੈ ਕਿ ਮੋਣੇ ਦਾ ਪੁੱਤਰ ਸੀ ਉਹ ਹਾਂਜੀ ਸਹੀ ਇੱਥੇ ਆਇਆ ਸੀ ਉਹ ਮੈਂ ਆਲੇ ਭਾਈ ਕੋਲ ਪੁੱਛਿਆ ਅੱਛਾ ਬਣਾ ਜਵਾਨ ਸਿੱਖ ਸੇਵੀ ਨਿਹੱਦ ਮੋਰਤੇ ਹਾਂ ਨਛੇਛਾ ਦਾ ਪੁੱਤ ਜਵਾਨ ਉਹ ਮੈਂ ਆਲੇ ਭਾਈ ਕੋਲ ਪੁੱਛਿਆ ਵੱਡੇ ਕੋਲ ਅੱਛਾ ਮੈਂ ਆਖਿਆ ਕਿੰਨਾ ਪੁੱਤ ਹੈ ਉਹਨੇ ਮੈਨੂੰ ਆਖਿਆ ਵੀ ਇਹ ਮੋਹਨਾ ਸਿੱਖ ਹੁੰਦਾ ਸੀ ਇੱਥੇ ਅੱਛਾ ਇਹ ਉਹਦਾ ਪੁੱਤ ਹੈ ਸਹੀ ਇਹ ਉਹੀ ਜਵਾਨ ਉਹ ਬਾਬਾ ਜੀ ਫਿਰ ਚੰਗੇ ਬੰਦੇ ਵੀ ਵੇਚੀ ਸੀ ਮਾੜੇ ਵੀ ਸੀ ਸਾਰੇ ਹੁਣ ਵੀ ਆਪਾਂ ਐਵੇਂ ਤੁਹਾਨੂੰ ਚੰਗੇ ਬੰਦੇ ਵੀ ਵੇਚਨੇ ਸਰ ਮੇਰੀ ਗੱਲ ਸੁਣੋ ਨਾ ਉਹ ਵਕਤ ਬੜੇ ਚੰਗੇ ਸਨ ਹਾਂਜੀ ਵਕਤ ਚੰਗੇ ਸਨ ਲੜਾਈਆਂ ਵੀ ਹੁੰਦੀਆਂ ਸੀ ਸਿੱਖਾ ਰਾਤ ਵੀ ਹੁੰਦੀਆਂ ਸੀ ਖਾਣੇ ਘਟ ਜਾਂਦੇ ਸਨ ਹਾਂਜੀ ਵੀ ਆਪਸ ਹੀ ਬੈਗ ਹਾਂ ਮੇਰੇ ਬੈਗ ਚੋਰੋ ਜਿਹਨੂੰ ਜਾਂਦੀਆਂ ਸੱਟਾਂ ਲੱਗ ਗਈਆਂ ਨੇ ਹਾਂਜੀ ਉਹਨੂੰ ਕੋ 2 ਕਿਲੋ 4 ਕਿਲੋ ਕਿਉਂ ਛਾ ਦਿੱਤਾ ਅੱਛਾ ਵੀ ਬੁਖਾਰ ਆ ਤਕਰਾ ਹੋ ਗਿਆ ਵੀ ਲੜਾਈਆਂ ਸੁਲੇ ਐਵੇਂ ਹੁੰਦੀ ਸੀ ਜਿਹਨੂੰ ਕੋਈ ਸੱਟ ਲੱਗੀਆਂ ਉਹਨੂੰ ਕਿਉਂ ਦੇ ਦਿੱਤਾ ਤੇ ਇਧਰ ਐਸ ਸਾਈਡ ਦੇ ਮਤਲਬ ਜਿਹੜੇ ਪਿੰਡ ਲੱਗਦੇ ਨੇ ਅੱਗੇ ਆ ਬਾਉ ਕੇ ਡੋਗਰ ਤੇ ਸਾਰੇ ਇਹ ਮੁਸਲਮਾਨ ਅਸੀਂ ਇਹ ਵੀ ਰਲਵੇਂ ਸੀ ਨਹੀਂ ਇਹ ਮੁਸਲਮਾਨਾਂ ਵਾਲਾ ਹੈ ਅੱਛਾ ਬਾਉ ਲੋਗਰ ਮੁਸਲਮਾਨਾਂ ਵਾਲੇ ਸੀ ਅੱਗੋ ਤੇਤੀ ਆ ਗਈ ਉਹ ਵੀ ਮੁਸਲਮਾਨਾਂ ਵਾਲੇ ਸੀ ਸਹੀ ਅੱਗੋ ਮੋਰ ਗੇਲਾ ਆ ਗਿਆ ਉਹ ਦੂਜਾ ਗੇਲਾ ਨਾਲ ਚੱਕ ਮੁਸਲਮਾਨਾਂ ਵਾਲਾ ਕੋਈ ਨਾ ਵਿੱਚ ਸਿੱਕਗੇ ਨਹੀਂ ਲਕੋਣੇ ਸਹੀ ਵੀ ਆਪਣੇ ਐਸ ਰੋਡ ਦੇ ਆ ਹੀ ਸਿੱਖਾਂ ਦੇ ਪਿੰਡ ਸੀ 34 35 ਤੇ 37 ਆਹੋ ਮਨਸਰ ਡੋਗਰ ਦਾ ਜਿਹੜਾ ਪਿੰਡ ਲੈ ਕਿਹੜਾ ਮਨਸਰ ਡੋਗਰ ਕੀ ਹੋ ਗਿਆ ਉਹ ਬਡਿਟ ਭਈ ਹਲੇ ਆ 19 ਯਾਰ 19 ਐਸਪੀ ਆਹੋ ਇਹ ਜੀ ਵੀ ਇਹ ਸਿੱਖਾਣਾ ਤੁ ਆਲੋਂ ਪਿੰਡ ਸਿੱਖਾਣਾ ਸਹੀ ਵੀ ਜਿਹੜੀ ਏ ਉਹ ਵੀ ਸਿੱਖਾਣੀ ਅੱਛਾ ਉਹ ਮਾਰ ਫੋਰੇ ਸਿੱਖਾਣਾ ਜੜਾਈਆਂ ਵਾਲੇ ਬੜੇ ਲੜਾਈਆਂ ਪੈਂਦੀਆਂ ਕਮਰਾ ਪੋਸ ਦੇ ਵੇਖੀ ਲੱਗੇ ਰਹਿੰਦੇ ਦਾ ਤੇ ਇਹ ਜਿਹੜੇ ਮਿਲਨ ਆਦੇ ਬੱਬੇ ਕਹਿੰਦੇ ਬੜੀ ਵਾਰੀ ਸਿੱਖ ਆਏ ਆਪਣੇ ਪਿੰਡ ਮਿਲਨ ਬੜੀ ਵਾਰੀ ਆਏ ਨੇ ਵੰਡ ਬੜੀ ਆਏ ਤਾਂ ਹੁਣ ਛੱਡ ਗਏ ਅੱਛਾ ਅੱਛਾ ਆ ਕਿੱਟੀ ਬਣਾਣ ਕਰਾ ਸਹੀ ਆ ਆ ਜਿਹੜਾ ਹੈ ਨਾ ਆਪਣੇ ਪਿੰਡ ਆਏ ਆ ਆ ਤੁਹਾਡੇ ਮਗਲੇ ਪਾਸੇ ਡੇਰਾ ਹੈ ਨਾ ਹਾਂਜੀ ਇੱਥੇ ਆਉਂਦੇ ਰਹੇ ਨੇ ਸਹੀ ਮਤ ਤੁਹਾਡੇ ਤਾਇਆ ਜੀ ਨੂੰ ਮਿਲਨ ਆਦੇ ਜਿਹੜੇ ਉਸ ਟਾਈਮ ਮੇਲੀ ਬਣੀ ਉਹਨਾਂ ਦੇ ਭਰਾ ਮੇਰੇ ਭਰਾ ਨੂੰ ਮੇਰੇ ਭਰਾ ਮੇਰੇ ਤਾਇਏ ਦੇ ਪੁੱਤਰ ਉਹਨਾਂ ਸਾਰਿਆਂ ਨੂੰ ਮਿਲਣਾ ਦੇ ਅਸੀਂ ਤਾਂ ਕਹਿ ਰੋ ਲੋ ਹੈ ਹੀ ਛੋਟੇ ਛੋਟੇ ਹਾਂ ਬਿਲਕੁਲ ਪਤਾ ਹੀ ਨਹੀਂ ਸੀ ਫੇਰ ਨਾ ਨਹੀਂ ਹੈ ਨਾ ਮਾੜਾ ਮੋਟਾ ਹੈਗਾ ਸਹੀ ਉਹ ਮੋਂ ਮਾਹਰੇ ਭਰਾ ਕੋਲ ਹੀ ਪੁੱਛ ਲੈਣਾ ਤੁਹਾਡੇ ਭਰਾ ਦਾ ਕੀ ਨਾਮ ਸੀ ਬੱਬਾ ਜੀ ਉਹ ਦਾ ਨਾਮ ਮੁਨਸ਼ੀਕ ਅੱਛਾ ਉਹ 105 ਸਾਲ ਦਾ ਹੋ ਕੇ ਫੌਤ ਹੋਇਆ ਸਹੀ ਉਹਨਾਂ ਦਾ ਮੈਨੂੰ ਪਤਾ ਨਹੀਂ ਨਾ ਸਾਰਾ ਸਹੀ ਬਿਲਕੁਲ ਮੈਂ ਮੋੜਾ ਮੈਨੂੰ ਕੋਈ ਪਤਾ ਜਾਂ ਮੇਰੇ ਤਾਇਆ ਦਾ ਪੁੱਤ ਸੀ ਉਹਦੇ ਨਾਂ ਸ਼ਹੀ ਮੁਮਮਦ ਉਹਨੂੰ ਪੜਾ ਸੀ ਉਹ ਉਹਨ ਬਿਬਾਰ ਸਹੀ ਉਹਨੇ ਉਹ ਮਕਾਨ ਉਹਦੇ ਸ਼ੋਰ ਨੇ ਪਾਗਪੜਨ ਪਾ ਲੈ ਹੋਰ ਉਸੇ ਪਾਗਪੜਨ ਦੇ ਇਲਾਕੇ ਅੱਛਾ ਬੱਬਾ ਜੀ ਆਪਣੇ ਪਿੰਡ ਨੂੰ ਹੋਰ ਕਿਹੜੇ ਪਿੰਡ ਲੱਗਦੇ ਨੇ ਆਪਣੇ ਪਿੰਡ ਦੇ ਨਾਲ ਨਾਲ ਆਪਣੇ ਪਿੰਡ ਦਾ ਨਾਮ ਲੋ ਮੋੜਾ ਹੀ ਨਾਮ ਸ਼ਾਰ ਫਿਰ ਪਿੰਡ ਹੀ ਨੇ 22 ਨਾ ਵਾਲੇ ਅੱਗੋਆਂ ਘਾ ਲਗਾ ਜਾਂ ਚੇਤੀ ਨਾਲ ਹੈ ਅਜਰਾਬ ਬੇਡੋਗਰ ਨੇ ਧਾਮ ਨੇ ਅੱਗੋ ਮੋੜਾ ਨਹਿਰੋਂ ਪਾਰ ਗਿੱਲਾਂ ਦਾ ਚੱਕ ਕੇ ਕਾਬਰ ਸੈਨ ਪੇਲੇ ਤੋਂ ਮੰਡਾ ਵਾਲਾ ਸਹੀ ਹਾਂ ਜੀ ਪੀ ਇਹ ਬਤਾਬਰ ਤੋਂ ਇਲਾਵਾ ਬਾਕੀ ਇਧਰ ਵਾਲੇ ਜਿਹੜੇ ਗੈਨੇ ਸਾਰੇ ਰਲਵੇਂ ਪਿੰਡੀ ਸੀ ਹਾਂਜੀ ਰਲਵੇਂ ਸਹੀ ਤਾਂ ਬਸ ਸਾਰਾ ਮੁਸਲਮਾਨਾਂ ਦਾ ਇਹ ਬਬੇ ਵੈਸੇ ਵਕਤ ਚੰਗੇ ਸੀ ਹੋਂਦੇ ਵਕਤਾਂ ਨਾਲੋਂ ਆਹਾ ਉਹ ਨਾ ਵਕਤਾਂ ਦੀਆਂ ਕਿਆ ਬਾਤਾਂ ਸਾਰੀਆਂ ਨੇ ਸੁਹਣਾ ਹੋਣੀਆਂ ਨਾ ਕਿਸੇ ਲੜਨਾ ਜੇ ਕੋਈ ਲਾੜ ਵੀ ਪਿਆਰ ਆਖੇ ਤਾਂ ਯਾਰ ਜਾਣਦੀ ਕਾ ਵੀ ਵੱਡੇ ਕਿਸੇ ਨੇ ਕਹਿਤਾ ਤੇ ਮੰਨ ਜਾਣਾ ਹਾਂਜੀ ਮੰਨ ਲਏ ਹੀ ਬੰਦੇ ਆਲੀ ਅੱਛਾ ਹਾਂਜੀ ਹਾਂ ਉਹ ਡੋਗਰੇ ਆਪਸ ਪਾਸੇ ਰਹਿੰਦਾ ਹੀ ਦੋਮਾ ਉਡਲੀ ਦਾ ਮਰਲਾਰੀ ਹੋਂਡੇ ਕੋੜ ਸਹੀ ਹਾਂ ਮੇਰੇ ਕਾ ਇੱਕ ਹੋਰ ਤੇ ਮੰਨ ਜਾਂਦੇ ਵੀ ਉਹ ਮੇਰਾਲ ਮਿਲ ਕੇ ਰਹਿੰਦੀ ਐ ਚੰਗੀ ਬਸਦੀ ਐ ਇੱਥੇ ਇੱਕ ਖੂਹ ਸੀ ਉਹ ਸਾਡੀ ਪੈੜੀ ਉਤਲੇ ਪਾਸੇ ਸੀ ਹੋਂਡੇ ਖੂਹ ਦੇ ਕੋਲੋਂ ਖਾਲਾ ਜਿਹੜੇ ਪਾਣੀ ਜਾਂਦਾ ਨਹਿਰ ਆ ਗਈ ਸਹੀ ਜੇ ਮੈਂ ਸਾਰੇ ਆਖੇ ਯਾਰ ਉਹਨੋਂ ਤੋਂ ਕਾੜੇ ਦਾ ਪਾਣੀ ਲਗਾਉਣਾ ਲੇਕਿਨ ਮੈਂ ਕਰ ਗਿਆ ਸਹੀ ਉਹ ਇੱਕ ਗਿਆ ਬਾਬਾ ਗੋਮਾਟੀ ਵੇ ਦੇਣਾ ਮੇਰੇ ਤਾਂ ਇਹ ਪੁੱਤਰ ਮਮਾ ਸ਼ਰੀ ਉਹ ਗਿਆ ਜਦੋਂ ਆਖਿਆ ਮਾਮਾ ਕਰਦਾ ਸੀ ਉਹਨੇ ਆ ਮਾਮਾ ਪਾਣੀ ਆ ਗਿਆ ਤੇ ਸਾਨੂੰ ਖਾਲ ਦੇ ਪਾਣੀ ਲਾਉਣਾ ਇਸ ਜਗਾ ਕਨਕ ਦੀ ਰੌਣੀ ਕਰਨੀ ਸਹੀ ਉਹਨੇ ਜਾ ਪੁੱਤਰ ਪਾਣੀ ਲਾ ਲਓ ਲੜਾਈ ਆਪਣੀ ਉੱਥੇ ਹੀ ਅੱਛਾ ਆਪਣੀ ਲੜਾਈ ਉੱਥੇ ਜੇ ਪਾਣੀ ਲਾ ਲਓ ਰੌਣੀਆਂ ਕਰ ਲਓ ਉਹਨੋਂ ਬੰਦੇ ਦਾਨੇ ਦੁਸ਼ਮਣ ਦਾ ਹੋਂ ਤਾਂ ਹੋਂ ਤਾਂ ਪਤਾ ਹੀ ਨਹੀਂ ਲੱਗਦਾ ਵੈਰੀ ਕੁਲ ਹਾਂ ਸਹੀ ਗੱਲ ਤੇਰੇ ਨਾਲ ਹੀ ਮੈਂ ਪਿਆਰ ਹੋ ਗਰ ਤੇਰੀ ਨਹੀਂ ਮੈਂ ਜੜਾ ਵੱਡੀ ਰੱਖਾ ਬਿਲਕੁਲ ਹਾਂ ਹੁਣ ਦੌਰ ਖਰਾਬ ਹੋ ਗਿਆ ਇਹ ਹੋ ਗਿਆ ਆ ਗਿਆ ਦੌਰ ਪਹਿਲੇ ਚੰਗੇ ਵਕਤ ਸੀ ਸਾਰੇ ਹੱਸਦੇ ਖੇਡਦੇ ਆਡੇ ਵਾਲੇ ਬੜੇ ਵਾਕਾਂ ਸਾਡੇ ਬੜੇ ਸੋਹਣੇ ਵਕਤ ਆ ਜਿਹੜੇ ਹੁਣ ਨੇ ਨਾ ਹੁੰਦੇ ਵਕਤ ਨਾਲ ਉਹ ਸਿੱਖ ਚੰਗੇ ਸਨ ਸਹੀ ਹਾਂ ਸਿੱਖ ਨੇ ਵੀ ਹੁੰਦਾ ਲੋਕੀ ਸੱਕਾ ਭਰਾ ਸਕੀ ਭਰਾਦਾ ਨਹੀਂ ਬੰਦ ਬਿਲਕੁਲ ਐਸੀ ਐਸੀ ਆਖੂ ਉਹ ਵਕਿਆ ਅਧੀਰ ਇੰਡੇ ਦਾ ਇਧਰ ਡੋਗਰ ਰਹਿੰਦੇ ਦਿਖਾ ਰੋ ਤੋਂ ਲੈ ਡੋਗਰ ਪਾਣੀ ਲਾ ਛਾੜ ਲੈ ਸਹੀ ਸਾਨੂੰ ਆਉਣ ਹੀ ਨਹੀਂ ਦਿੰਦੇ ਪਹਿਲੀ ਅਸੀਂ ਸਿਕਾੜੀ ਵਾਉਂਦੇ ਸਾਡੇ ਵੱਡੇ ਜਿਹੜੇ ਨੇ ਅੱਛਾ ਉਹ ਨੂੰ ਸੇਖ ਜਿੰਨਾ ਮਤੋਂ ਨਾ ਆੜਿਆ ਹਾਂਜੀ ਉਹਨੂੰ ਮੇਰੇ ਤਾਇ ਨੇ ਆਖਿਆ ਯਾਰ ਪਾਣੀ ਉਹ ਲਾ ਛਾੜ ਦੇ ਨੇ ਤਾਨੂੰ ਲਗਾਉਣ ਨੇ ਕਹਿੰਦੇ ਉਹਨੇ ਆਖਿਆ ਆ ਜਿਹੜੀ ਵਾਰੀ ਆਈ ਨਾ ਤੂੰ ਤਾਂ ਨਹੀਂ ਆਉਣਾ ਅੱਛਾ ਉਹ ਛੱਤੀ ਰਹਿੰਦਾ ਏ ਅੱਛਾ ਉਹਨਾਂ ਦਾ ਰਖਵਾ ਸੀ ਇੱਥੇ ਹਾਂ ਸੜਕ ਦੇ ਨਾਲ ਪਰ ਮੈਂ ਆਪੇ ਆਵਾਂਗਾ ਪਿੱਛੋਂ ਅੱਛਾ ਉਹ ਸਵੇਰੇ ਵਿੱਜਾ ਆਇਆ ਉਹਨਾਂ ਦੇ ਲੋਗਰਾਂ ਨੇ ਪਾਣੀ ਲਾ ਕੇ ਬੈਠੇ ਵਾਰੀ ਸਾਢੀ ਅੱਛਾ ਪਾਣੀ ਉਹਨਾਂ ਨੇ ਉਹਨਾਂ ਨੇ ਪਾਣੀ ਚ ਬਾਇਆ ਏ ਜਿਸੀ ਆ ਕੇ ਰੋਜੀ ਦਾ ਉਹਨੇ ਅੱਜ ਲਾਉਣੇ ਉਹਨਾਂ ਜੰਗਾਂ ਮਰਤਾ ਖੜੇ ਹੋ ਜਾ ਤੁਸੀਂ 5 ਜਗ ਮੱਕਲਾ ਅੱਛਾ ੁਰਲੇ ਪਾਸੇ ਖੜੋ ਹੋ ਗਿਆ ਸਹੀ ਜਿਹੜਾ ਮਾਰਿਆ ਨਾ ਉਹਨੂੰ ਡਾ ਹੈ ਹਾਂਜੀ 5 ਕਿਲੋ ਲਾਓ ਨਾ ਖੁੰਡਾ ਵੀ ਸੇਕ ਲਾ ਅੱਛਾ ਉਹਦੇ ਖੁੰਡਾ ਦਾ ਕਰ ਆ ਰੱਖੇ ਰਖਾਲ ਪੰਜਾਂ ਨੂੰ ਖਾਲ ਤੇ ਵੇਚ ਮਾਰਿਆ ਤੇ ਪੰਜਾਂ ਨੇ ਛੋਟੇ ਲੈ ਕੇ ਇੱਥੇ ਆ ਗਿਆ ਸਾਡੇ ਕੋਲ ਅੱਛਾ ਅਗਲੇ ਹੁਣ ਪਾਣੀ ਨਾ ਟੁੱਟੇ ਮੋਰੋ ਆ ਬਾਨ ਲੈਂਦੇ ਨੇ ਟੱਕਾ ਉਹਨਾ ਮੋਣਾ ਵਾਲਿਆ ਸਹੀ ਵੀ ਇਹਨਾਂ ਸਭ ਪਸੰਦ ਬੰਦਾ ਸੀ ਉਹਨੇ ਕਿਹਾ ਤੁਸੀਂ ਆਪ ਨਾਲ ਲੜਾਈ ਲਓ ਮੈਂ ਇਹਨਾਂ ਨੂੰ ਮਿਲ ਲੈਣਾ ਜਮੀਨ ਦਾ ਮੈਂ ਨਾਲ ਮਿਲ ਲੈਣਾ ਉਹਨੇ ਸਾਨੂੰ ਨਹੀਂ ਆਖਿਆ ਉਹਦੇ ਸਹੀ ਤੇ ਤੁਹਾਡੇ ਵੱਡੇ ਵੀ ਬਾਬਾ ਯਾਦ ਤੇ ਕਰਦੇ ਹੁਣ ਕੇ ਯਾਰੋ ਚੈੱਕ ਟਾਈਮ ਚੰਗਾ ਸੀ ਕੋਈ ਸਾਡੇ ਸੱਜਣੀ ਵਿੱਚ ਸੀ ਬੜਾ ਚੰਗਾ ਟਾਈਮ ਹਾਂਜੀ ਔਰ ਹੁਣ ਤਾਂ ਭਾਈ ਕੋਈ ਟਾਈਮ ਤੇ ਬਾਬਾ ਸਕੂਲ ਹੁੰਦਾ ਸੀ ਪੁਰਾਣਾ ਪਹਿਲਾਂ ਆਪਣੇ ਪਿੰਡ 'ਚ ਕੋਈ ਨਹੀਂ ਔਰ ਕੋਈ ਨਹੀਂ ਉਦੋਂ ਕੋਈ ਨਹੀਂ ਸੀ ਸ਼ਹਿਰ ਬੜਾ ਜਾਂਦੇ ਤੇ ਹੁਣ ਹੁਣ ਅੱਲਾ ਦੇ ਕਹਿਰ ਅੱਛਾ ਅਬਰੇ ਉਹ ਕਿੰਨਾ ਨਾ ਅੱ ਨਹੀਂ ਉਹ ਸਕੂਲ ਕਿੰਨੀਆਂ ਜਮਾਤਾਂ ਲੈ ਉਹ 8 8 ਜੱਠਾ ਦਾ ਹੀ ਮੈਨਾ ਕੇ ਦੱਸਣਾ ਲੈ ਹਾਂ ਹੁਣ ਹੈਗਾ ਸਕੂਲ ਹਾਂਜੀ ਸਹੀ ਤੇ ਬੱਬਾ ਜੀ ਤੁਹਾਡੀ ਉਸ ਟਾਈਮ ਕਿੰਨੀ ਉਮਰ ਹੋਣੀ ਹੈ ਮੇਰੀ ਉਮਰ 50 ਸਾਲ ਨਹੀਂ ਉਦੋਂ ਜਦੋਂ ਬੰਦ ਹੋਈ ਹੈ ਉਹਦੋਂ ਮੈਂ 10 10 ਸਾਲਾਂ ਦਾ ਸਹੀ ਆ ਅਕਾਲ ਆਲਾ ਜੀ ਦਾ ਬੰਡ ਹੋਈ ਸਹੀ ਇਹ ਮੈਨੂੰ ਪਤਾ ਹੈ ਅੱਛਾ ਹਾਂ ਤੇ ਕੋਈ ਹਾਨੀ ਵੀ ਉਸ ਦਿਨ ਤੁਹਾਡੇ ਕੋ ਬੱਚੇ ਕੋ ਜਿਵੇਂ ਮਤਲਬ ਖੇਡਦੇ ਖੁਰਦੇ ਨੇ ਬੇਲੀ ਬੁੱਲੀ ਦੀ ਮਾਨ ਆਪਣੇ ਬੱਚੇ ਹੁੰਦੇ ਨੇ ਉਹ ਕੋ ਹੈ ਤੁਹਾਡੇ ਕੋ ਹਾਨੀ ਦਾ ਨਾਮ ਤੁਹਾਨੂੰ ਯਾਦ ਹੋਈ ਜਿਹੜੇ ਹਾਨੀ ਹੁੰਦੇ ਸੀ ਤੁਹਾਡੇ ਉਹ ਹਾਨੀ ਹੁੰਦੇ ਸਾਡੇ ਆਦੇ ਆੜੇ ਸੀ ਇੱਕ ਦਿਨ ਜਫਰ ਅਲੀ ਸੀ ਅੱਛਾ ਇੱਕ ਦਿਨ ਸਰਬਰ ਸੀ ਉਹ ਮੇਰੇ ਕਾਇਲਾ ਬੋਤਰ ਸੀ ਇਹੋ ਜਿਹਾ ਹੈ ਨਾ ਤੇਰੇ ਨਾਲ ਸਾਡੇ ਤੇ ਸਕੂਲ ਪੜਨ ਜਾਂਦੇ ਸੀ ਬਾਬਾ ਜੀ ਤੁਸੀਂ ਜਾਉਂਦੇ ਹੁੰਦੇ ਸਾਰ ਰੋਸਾ ਕੀ ਸਕੂਲ ਪੜਨਾ ਵਾਣ ਬੜੇ ਉਹਦੇ ਪੀਡੂ ਖਾ ਕੇ ਘਰੀ ਆ ਜਾਂਦੇ ਅੱਛਾ ਕਈ ਪਾਰ ਗੱਲ ਕਈ ਸਾਡੇ ਰੰਗ ਐਵੇਂ ਰਹੇਗਾ ਸਿੱਖਾਂ ਚ ਵੀ ਕਿਸੇ ਬੱਚੇ ਦਾ ਨਾਮ ਯਾਦ ਹੈਗਾ ਜਿਹੜਾ ਤੁਹਾਡੀ ਹਮ ਉਮਰ ਹੋਵੇ ਨਹੀਂ ਸਹੀ ਮੇਰੇ ਤੋਂ ਨਾ ਵੱਡੇ ਨੇ ਉਹ ਮੈਨੂੰ ਪਤਾ ਹੈਗਾ ਅੱਛਾ ਹੰਗਾ ਸਿਓ ਹੈ ਆ ਲੱਖਾ ਸਿਓ ਹੈ ਆ ਪਾਨਾ ਸਿੱਖ ਕੇ ਬਾਈ ਐਵੇਂ ਦੇਣਾ ਅੱਛਾ ਨਾ ਵੈਸੇ ਪਤਾ ਤਾਂ ਬੇਲੀ ਨਹੀਂ ਸੀ ਤੁਹਾਡੇ ਹਾਂ ਨਹੀਂ ਬੇਲੀ ਆਪਣੇ ਕੋਲ ਨਹੀਂ ਬੇਲੀ ਸਾਡੇ ਵੱਡੇ ਮੇਰੇ ਜਿਹੜੇ ਵੱਡਾ ਭਰਾ ਦੇ ਉਹਦੇ ਬੇਲੀ ਬੜੇ ਸਣਾਉਣ ਨਾਲ ਅੱਛਾ ਬੜੇ ਬੇਲੀ ਹਨ ਉਹਨਾਂ ਦੇ ਸਹੀ ਠੀਕ ਤੁਹਾਡੇ ਵੱਡੇ ਭਰਾ ਦੇ ਹਾਂ ਠੀਕ ਉਹ ਫਿਰ ਥੋੜੇ ਵੱਡੇ ਹੋਣੇ ਨੇ ਨਾ ਤਾਂ ਫਿਰ ਉਹਨਾਂ ਦੀ ਉਹ ਸਾਡੇ ਸਾਰਿਆਂ ਨਾਲੋਂ ਵੱਡੇ ਜੈਸੀ ਚਾਰ ਭਰਾ ਸਾਂ ਸਹੀ ਸਾਰਿਆਂ ਤੋਂ ਵੱਡੇ ਕਿੰਨੀ ਕੁ ਦੇਰ ਹੋ ਗਈ ਉਹਨਾਂ ਨੂੰ ਖੋਦੇ ਆ ਹੋ ਗਏ ਉਹਨਾਂ ਨੂੰ ਕੋਈ 8 ਸਾਲ ਸਹੀ ਮਾਸ਼ਾਅੱਲਾ ਬੜੀ ਉਮਰ ਹੈ ਹੁਣ ਬਾਬਾ ਹੀ ਹੁਣ ਤੇ ਉਮਰਾਂ ਵੀ ਕੋਈ ਨਹੀਂ ਰਹਿ ਗਈ ਨਹੀਂ ਉਮਰ ਕੋਈ ਹੁਣ 57 ਸਾਲ ਤੱਕ ਤੇੜੀ ਕੋਈ ਵੀ ਜਾਣਦਾ ਹਾਂਜੀ ਬਾ ਇੰਨੀ ਕੁ ਮਾਰ 50 ਤੱਕ ਵੀ ਬੜੀ ਬੜੀ ਬੋਲ ਚੜ੍ਹਦੀ ਹੋਰ ਬਬਈ ਪੁਰਾਣੇ ਵਗੈਰਾ ਕੀ ਤਾਂ ਯਾਦ ਆਉਂਦਾ ਕਿ ਯਾਰ ਫਲਾਣੀ ਸ਼ੈ ਚੰਗੀ ਸੀ ਹੁਣ ਨਾਲੋਂ ਉਹਦੋਂ ਆਮਨ ਸੀ ਅੱਛਾ ਇੱਕ ਦੂਜੇ ਨਾਲ ਵਾਦਾ ਵੀ ਕਰ ਲੈਂਦੇ ਸੀ ਨਾ ਹਾਂਜੀ ਤੇ ਉਹਨੂੰ ਬੜਾ ਅਸ਼ਿਕਰ ਦੇਦਾ ਵਿਵਾਦ ਖਿਲਾਫ ਹੀ ਨਹੀਂ ਹੁੰਦੀ ਨਹੀਂ ਹੁੰਦੀ ਬਿਲਕੁਲ ਕਿਹੜੇ ਕਿਹੜੇ ਖੂ ਦਾ ਨਾਮ ਤੁਹਾਨੂੰ ਯਾਦ ਹੈ ਸਾਰਿਆਂ ਖੂਆਂ ਦੇ ਯਾਰ ਨੇ ਦੱਸੋ ਨਾਮ ਦੱਸੋ ਨਾ ਸਾਰਿਆਂ ਦੇ ਵਿੱਚ ਸੱਤ ਖੂ ਸੀ ਇਹ ਫਲਾਣੇ ਦਾ ਫਲਾਣਾ ਫਲਾਣਾ ਇੱਕ ਐ ਚਰੰਗਾ ਸਿਹਾਉਂਦਾ ਇੱਕੋ ਅੱਛਾ ਹੈ ਇੱਕ ਇਸ਼ਰ ਸਿਹਾਉਂਦਾ ਹੈ ਇੱਧਰ ਸਹੀ ਇੱਕ ਲਖੇਰਾ ਹੈ ਸਹੀ ਪਾਨੇ ਸਿਖਦਾ ਸੀ ਅੱਛਾ ਇਹ ਗਿਆ ਵਿਸ਼ਾ ਇਹ ਹੀ ਆ ਸੀ ਤੁਹਾਨੂੰ ਮੋੜ ਇੰਨੇ ਤਾਂ ਮੈਨੂੰ ਮਮਾ ਵੀ ਐਂਦੀਆਂ ਉਦੋਂ ਮਾਇਆ ਅੱਠ-12 ਸਾਲਾਂ ਲੱਗਦਾ ਜਿਸ ਵੇਲੇ ਇਥੋਂ ਹੇਲੀ ਜੁਲਾ ਪਿਆ ਹੈ ਸਹੀ ਹਾਂ ਠੀਕ ਤੇ ਆਪਣੇ ਪਿੰਡ ਚ ਬਾਬਾ ਜੀ ਪੁਰਾਣੀ ਨਿਸ਼ਾਨੀ ਸਿਰਫ ਮਸਜਿਦ ਦੀ ਇਹ ਕੇ ਪੁਰਾਣੀ ਹੈਗੀ ਬਾਕੀ ਉਹ ਗੁਰਦੁਆਰਾ ਨਾਲ ਟੱਟ ਗਿਆ ਹਾਂ ਉਹ ਗੁਰਦੁਆਰਾ ਟੱਟ ਗਿਆ ਜਾਂ ਇੱਕ ਕੋਟੀ ਬਿਆਲਾ ਕਰਾ ਉਹ ਆ ਕੇ ਬਣਾਨ ਕੇ ਸਾਰ ਹਾਂਜੀ ਉਹ ਉੱਥੇ ਇੱਕ ਦੋ ਠੀਕ ਗੁਰਦੁਆਰਾ ਕਰਾ ਸੇ ਬਾਬਾ ਗੁਰੂ ਨਾਨਕ ਬੈਂਦਾ ਹੁੰਦਾ ਸੀ ਅੱਛਾ ਟਿੱਬੇ ਤੇ ਆ ਟਿੱਬੇ ਤੇ ਬਾਬਾ ਫਰੀ ਸ਼ਕਰ ਗਾਂ ਬੜਾ ਬੈਂਦਾ ਸੀ ਇੱਥੇ ਆਣ ਕੇ ਅੱਛਾ ਬਾਬੇ ਗੁਰੂ ਨਾਨਕ ਕੋ ਸਹੀ ਠੀਕ ਹੋ ਗਿਆ ਬੱਬਾ ਜੀ ਬੜੀ ਮਿਹਰਬਾਨੀ ਤੁਸੀਂ ਸਾਨੂੰ ਟਾਈਮ ਦਿੱਤਾ ਕੋਈ ਗੱਲ ਨਹੀਂ ਕਾਹ ਪਾਣੀ ਬੜੀ ਮਿਹਰਬਾਨ ਤੇ ਅੱਜ ਅਸੀਂ ਆਪ ਸਭ ਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਪਾਕਪਤੰਦਾ ਪਿੰਡ ਪੈਂਦੀ ਐਸਪੀ ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਰੱਬ ਰਾਖਾ